ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਅੰਮ੍ਰਿਤਸਰ ਤੇ ਫਿਰੋਜ਼ਪੁਰ ਤੋਂ। ਪਾਕਿਸਤਾਨੀ ਕਬਜ਼ੇ ਵਾਲੇ ਕਸ਼ਮੀਰ 'ਚ ਭਾਰਤੀ ਫੌਜ ਦੇ ਸਰਜੀਕਲ ਆਪਰੇਸ਼ਨ ਤੋਂ ਬਾਅਦ ਸਰਹੱਦ ਨਾਲ ਲੱਗਦੇ ਦਸ ਕਿਲੋਮੀਟਰ ਦਾ ਏਰੀਆ ਖਾਲੀ ਕਰਾਉਣ ਦਾ ਹੁਕਮ ਜਾਰੀ ਕਰ ਦਿੱਤਾ ਗਿਆ ਹੈ। ਫਿਰੋਜ਼ਪੁਰ 'ਚ ਸਰਹੱਦ ਤੇ ਬੀਐਸਐਫ ਜਵਾਨਾਂ ਦੀ ਗਿਣਤੀ ਵਧਾ ਦਿੱਤੀ ਗਈ ਹੈ। ਅੰਮ੍ਰਿਤਸਰ ਵਿੱਚ ਵੀ ਫੌਜ ਤੇ ਬੀਐਸਐਫ ਅਲਰਟ ਤੇ ਨੇ। ਕੱਲ ਭਾਰਤੀ ਫੌਜ ਦੀ ਕਾਰਵਾਈ ਵਿੱਚ ਪੀਓਕੇ 'ਚ ਕਈ ਅੱਤਵਾਦੀ ਮਾਰੇ ਗਏ ਸਨ। ਪਾਕਿਸਤਾਨ ਖਿਲਾਫ ਭਾਰਤ ਦਾ ਇਹ ਪਹਿਲਾ ਸਰਜੀਕਲ ਅਟੈਕ ਸੀ। ਹਾਲਾਤ ਇਸ ਲਈ ਵੀ ਤਣਾਅਪੂਰਨ ਬਣੇ ਨੇ ਕਿਉਂਕਿ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਨੇ ਵੀ ਰੱਖਿਆ ਮੰਤਰੀ ਨੂੰ ਤਲਬ ਕਰ ਲਿਆ ਹੈ। ਅਠਾਰਾਂ ਸਤੰਬਰ ਨੂੰ ਉਰੀ 'ਚ ਆਰਮੀ ਬੇਸ ਤੇ ਅੱਤਵਾਦੀ ਹਮਲੇ ਤੋਂ ਬਾਅਦ ਅਠਾਰਾਂ ਜਵਾਨਾਂ ਦੀ ਸ਼ਹੀਦੀ ਤੋਂ ਬਾਅਦ ਪੂਰਾ ਦੇਸ਼ ਪਾਕਿਸਤਾਨ ਖਿਲਾਫ ਸਖਤ ਕਾਰਵਾਈ ਦੀ ਮੰਗ ਕਰ ਰਿਹਾ ਸੀ। ਰਾਜੀਵ, ਪਿੰਡਾਂ ਨੂੰ ਖਾਲੀ ਕਰਾਉਣ ਦੇ ਹੁਕਮ ਜਾਰੀ ਹੋ ਗਏ ਨੇ, ਸਕੂਲਾਂ ਨੂੰ ਅਗਲੇ ਹੁਕਮਾਂ ਤੱਕ ਬੰਦ ਕਰਨ ਦਾ ਫੈਸਲਾ ਲਿਆ ਗਿਆ ਹੈ, ਰਿਟਰੀਟ ਸੈਰੇਮਨੀ ਕੈਂਸਲ ਹੋ ਗਈ ਹੈ। ਇਸ ਤੋਂ ਇਲਾਵਾ ਕੀ ਨੇ ਅਪਡੇਟਸ?
ਜੀ, ਹੁਣ ਤੱਕ ਜੋ ਸਰਕਾਰੀ ਆਦੇਸ਼ ਆਏ ਹਨ ਉਸ ਮੁਤਾਬਕ ਇਹੀ ਹੈ ਕਿ ਜੋ ਸਰਹੱਦ ਦੇ ਨਾਲ ਲੱਗਦਾ ਇਲਾਕਾ ਹੈ, ਦਸ ਕਿਲੋਮੀਟਰ ਦਾ ਉਹ ਏਰੀਆ ਹੈ, ਉਸ ਨੂੰ ਖਾਲੀ ਕਰਵਾਇਆ ਜਾਵੇ। ਪਰ ਜੇਕਰ ਅਸੀਂ ਅੰਮ੍ਰਿਤਸਰ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਵਰੁਣ ਰੂਜਮ ਨਾਲ ਥੋੜੀ ਦੇਰ ਪਹਿਲਾਂ ਸਾਡੀ ਗੱਲ ਹੋਈ। ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਉਹਨਾਂ ਵੱਲੋਂ ਇਸ ਸਾਰੇ ਮਾਹੌਲ ਨੂੰ ਦੇਖਦਿਆਂ ਜੋ ਆਦੇਸ਼ ਸਰਕਾਰ ਵੱਲੋਂ ਆਏ ਨੇ ਉਸ ਨੂੰ ਲੈ ਕੇ ਮੀਟਿੰਗ ਕੀਤੀ ਗਈ ਹੈ ਔਰ ਇੱਕ ਮੀਟਿੰਗ ਦੁਬਾਰਾ ਹੋਰ ਕੀਤੀ ਜਾਏਗੀ, ਕਿਉਂਕਿ ਤਿੰਨ ਵੱਜ ਕੇ ਚਾਲੀ ਮਿੰਟ ਦੇ ਕਰੀਬ ਜੋ ਅੰਮ੍ਰਿਤਸਰ ਉਪ ਮੁੱਖ ਮੰਤਰੀ ਸੁਖਬੀਰ ਬਾਦਲ ਉਹ ਅੰਮ੍ਰਿਤਸਰ ਦੇ ਵਿੱਚ ਆ ਰਹੇ ਨੇ, ਇੱਕ ਸਮਾਗਮ ਜੋ ਕਿ ਪਹਿਲਾਂ ਤੋਂ ਹੀ ਤੈਅ ਸੀ, ਪਰ ਹੁਣ ਹਾਲਾਤ ਕੁਝ ਹੋਰ ਤਰ੍ਹਾਂ ਦੇ ਬਣਦੇ ਜਾ ਰਹੇ ਨੇ। ਹੋ ਸਕਦਾ ਕਿ ਉਪ ਮੁੱਖ ਮੰਤਰੀ ਦੇ ਨਾਲ ਵੀ ਇਸ ਵਿਸ਼ੇ ਤੇ ਵਿਚਾਰ ਕੀਤਾ ਜਾਵੇ ਔਰ ਉਸ ਤੋਂ ਬਾਅਦ ਕੋਈ ਜੋ ਹੈ ਫੈਸਲਾ ਲਿਆ ਜਾਏ। ਪਰ ਜੋ ਰਸਤਾ ਅੰਮ੍ਰਿਤਸਰ ਤੋਂ ਅਟਾਰੀ ਸਰਹੱਦ ਵੱਲ ਜਾਂਦਾ ਹੈ, ਉਸ ਤੇ ਜਦੋਂ ਅਸੀਂ ਪਹੁੰਚੇ ਤਾਂ ਅੱਧ ਵਿਚਾਲੇ ਪੁਲਿਸ ਵੱਲੋਂ ਬੈਰੀਕੇਡਿੰਗ ਕਰਕੇ ਉੱਥੇ ਲੋਕਾਂ ਨੂੰ ਵਾਪਸ ਭੇਜਿਆ ਜਾ ਰਿਹਾ ਸੀ। ਕਈ ਦੇਸ਼ਾਂ ਵਿਦੇਸ਼ਾਂ ਤੋਂ ਜੋ ਲੋਕ ਹਰ ਰੋਜ਼ ਪਰੇਡ ਦੇਖਣ ਆਉਂਦੇ ਨੇ, ਉਹਨਾਂ ਨੂੰ ਇਹੀ ਕਿਹਾ ਜਾ ਰਿਹਾ ਸੀ ਕਿ ਅੱਜ ਪਰੇਡ ਨਹੀਂ ਹੋ ਰਹੀ। ਹਾਲਾਂਕਿ ਇਸ ਬਾਰੇ ਕਿਸੇ ਵੀ ਜੋ ਬੀਐਸਐਫ ਦੇ ਅਧਿਕਾਰੀ ਨਾਲ ਸਾਡੀ ਹੁਣ ਤੱਕ ਗੱਲ ਨਹੀਂ ਹੋ ਪਾਈ, ਕਿਉਂਕਿ ਸਾਰੇ ਅਧਿਕਾਰੀਆਂ ਦੇ ਨੰਬਰ ਜੋ ਹਨ ਉਹ ਨਾਟ ਰੀਚੇਬਲ ਆ ਰਹੇ ਨੇ। ਹੋ ਸਕਦਾ ਹੈ ਕਿ ਉਹ ਵੀ ਕਿਸੇ ਮੀਟਿੰਗ ਜਾਂ ਫਿਰ ਸਰਹੱਦੀ ਖੇਤਰ ਦੇ ਵਿੱਚ ਕੋਈ ਅਜਿਹਾ ਉਹਨਾਂ ਦਾ ਆਪਰੇਸ਼ਨ ਚੱਲ ਰਿਹਾ ਹੋਵੇ ਕਿ ਕੋਈ ਮੀਡੀਆ ਦੇ ਨਾਲ ਉਹ ਗੱਲਬਾਤ ਕਰਨ ਦੇ ਇਸ ਵੇਲੇ ਜੋ ਹੈ ਹਾਲਾਤ ਨਹੀਂ ਹਨ। ਪਰ ਫਿਲਹਾਲ ਜੋ ਪੁਲਿਸ ਤੋਂ ਜਾਣਕਾਰੀ ਮਿਲੀ, ਉਹਨਾਂ ਨੂੰ ਇਹੀ ਆਦੇਸ਼ ਜਾਰੀ ਕੀਤੇ ਗਏ ਨੇ ਕਿ ਪਰੇਡ ਜੋ ਹੈ ਉਹ ਅੱਜ ਨਹੀਂ ਹੋਏਗੀ, ਰੱਦ ਕਰ ਦਿੱਤਾ ਗਿਆ ਔਰ ਲੋਕਾਂ ਨੂੰ ਇੱਥੋਂ ਜਲਦ ਤੋਂ ਜਲਦ ਜੋ ਹੈ ਵਾਪਸ ਭੇਜ ਦਿੱਤਾ ਜਾਵੇ।
ਧੰਨਵਾਦ ਰਾਜੀਵ ਗੱਲਬਾਤ ਲਈ।